Waheguru ji ਕਾ Khalsa, waheguru ਜੀ ਕੀ ਫਤਿਹ।
ਗੂਜਰੀ ਸ੍ਰੀ ਨਾਮਦੇਵ ਜੀ ਕੇ ਪਦੇ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਸ ਵਕਤ ਭਗਤ ਨਾਮਦੇਵ ਜੀ ਪੰਢਰਪੁਰ ਵਿੱਚ ਰਹਿੰਦੇ ਸਨ, ਉੱਥੋਂ ਦੇ ਪੰਡੇ ਭਗਤ ਜੀ ਨਾਲ ਈਰਖਾ ਕਰਦੇ ਸਨ ਤੇ ਸ਼ੂਦਰ ਸ਼ੂਦਰ ਕਹਿ ਕੇ ਮੰਦਰ ਦੇ ਅੰਦਰ ਨਹੀਂ ਜਾਣ ਦਿੰਦੇ ਸਨ। ਪਰ ਭਗਤ ਨਾਮਦੇਵ ਜੀ ਅੱਗੋਂ ਚੁੱਪ ਕਰ ਜਾਂਦੇ ਤੇ ਬਾਹਰ ਆਣ ਕੇ ਪ੍ਰਭੂ ਨਾਮ ਧਿਆਉਣ ਲੱਗ ਜਾਂਦੇ। ਤਦ ਪਰਮੇਸ਼ਰ ਨੇ ਇਹਨਾਂ ਦੀ ਨਿਮਰਤਾ, ਧੀਰਜਪੁਣਾ ਦੇਖ ਕਰਕੇ ਸਾਖਿਆਤ ਹੋ ਕੇ ਦਰਸ਼ਨ ਦਿੱਤੇ ਤੇ ਕਿਹਾ, ਨਾਮਦੇਵ ਜੀ, ਅਸੀਂ ਤੁਹਾਨੂੰ ਪੰਢਰਪੁਰ ਦਾ ਰਾਜਾ ਬਣਾ ਦਿੰਦੇ ਹਾਂ ਤੇ ਤੂੰ ਰਾਜਾ ਬਣ ਕੇ ਇਹਨਾਂ ਉੱਪਰ ਹਕੂਮਤ ਕਰੀਂ, ਫਿਰ ਸਾਰੇ ਲੋਕ ਤੇਰੇ ਅੱਗੇ ਝੁਕਣਗੇ। ਤਦ ਭਗਤ ਨਾਮਦੇਵ ਜੀ ਨੇ ਪ੍ਰੇਮ ਵਿੱਚ ਆ ਕੇ ਇਹ ਪਾਵਨ ਸ਼ਬਦ ਉਚਾਰਨ ਕੀਤਾ। ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਪਹਿਲਾਂ ਭਗਤ ਨਾਮਦੇਵ ਜੀ ਦੀ ਬਾਣੀ ਦਾ ਸਿਰਲੇਖ ਤੇ ਮੰਗਲ ਕਰਦੇ ਹਨ। ਗੂਜਰੀ ਰਾਗ ਦੇ ਅੰਦਰ ਸ੍ਰੀ ਸ਼੍ਰੋਮਣੀ ਭਗਤ ਨਾਮਦੇਵ ਜੀ ਦੇ ਪਦੇ ਛੰਦ ਸ਼ਬਦ ਆਰੰਭ ਹੁੰਦੇ ਹਨ, ਜੋ ਪਹਿਲੇ ਘਰ ਸੁਰਤਾਲ ਵਿੱਚ ਉਚਾਰਨ ਕਰਦੇ ਹਨ। ਇੱਕ ਜੋ ਅਦੁੱਤੀ ਬ੍ਰਹਮ ਹੈ, ਓੰਕਾਰ ਸਰਬ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ। ਜੋ ਰਾਜ ਦੇਹ ਤਾ ਕਵਨ ਬਡਾਈ, ਜੋ ਭੀਖ ਮੰਗਾਵਹਿ ਤਾਂ ਕਿਆ ਘਟ ਜਾਈ। ਹੇ ਪਰਮੇਸ਼ਰ, ਜੋ ਨੂੰ ਕਨੌੜਾ ਲੱਗਾ ਹੈ ਜੱਜੇ ਨੂੰ, ਮੂੰਹ ਖੋਲ੍ਹ ਕੇ ਥੋੜ੍ਹਾ ਜਿਹਾ ਬੋਲਣਾ, ਜੋ ਜੋ ਨਹੀਂ ਬੋਲਣਾ। ਜੇਕਰ ਤੁਸੀਂ ਮੈਨੂੰ ਰਾਜ ਭਾਗ ਵੀ ਦੇ ਦੇਵੋ ਤਦ ਇਸ ਵਿੱਚ ਮੇਰੀ ਕਿਹੜੀ ਵਡਿਆਈ ਹੈ। ਜੋ ਜੇਕਰ ਮੈਥੋਂ ਭਿੱਖਿਆ ਮੰਗਵਾ ਲਵੇਂ ਤਦ ਮੇਰਾ ਫਿਰ ਕੀ ਘਟ ਜਾਵੇਗਾ। ਕਹਿਣ ਤੋਂ ਭਾਵ ਘਾਟਾ ਵਾਧਾ ਤੁਹਾਨੂੰ ਹੀ ਹੋਵੇਗਾ, ਕਿਉਂਕਿ ਮੈਂ ਤਾਂ ਹੁਣ ਤੁਹਾਡਾ ਹੋ ਗਿਆ। ਜਿਸ ਅਵਸਥਾ ਵਿੱਚ ਤੁਸੀਂ ਰੱਖੋਗੇ ਮੈਂ ਉਸੇ ਵਿੱਚ ਹੀ ਪ੍ਰਸੰਨ ਹਾਂ। ਤੂੰ ਹਰ ਭਜ ਮਨ ਮੇਰੇ, ਪਦ ਨਿਰਬਾਨ ਬਹੁਰ ਨ ਹੋਏ, ਤੇਰਾ ਆਵਨ ਜਾਨ ਰਹਾਉ। ਹੇ ਮੇਰੇ ਮਨਾ, ਸਾਡੇ ਮਨਾ, ਤੂੰ ਪਰਮੇਸ਼ਰ ਨੂੰ ਭਜ ਜਪਣਾ ਕਰ, ਜਿਸ ਨਾਲ ਤੂੰ ਨਿਰਬਾਨ ਬੰਧਨਾਂ ਤੋਂ ਰਹਿਤ ਪਦਵੀ ਪ੍ਰਾਪਤ ਕਰ ਲਵੇਂਗਾ।
ਜਿਸ ਦਾ ਨਤੀਜਾ ਇਹ ਨਿਕਲੇਗਾ ਕਿ ਬਹੁਰ ਮੁੜ ਕੇ ਤੇਰਾ ਇਸ ਸੰਸਾਰ ਵਿੱਚ ਆਉਣਾ ਜਾਣਾ, ਜੰਮਣਾ ਮਰਨਾ ਨਹੀਂ ਹੋਵੇਗਾ। ਰਹਾਉ। ਵਿਸਰਾਮ ਦੇ ਕੇ ਕਿਰਪਾ ਕਰਦੇ ਹਨ। ਸਭ ਤੈ ਉਪਾਈ ਭਰਮ ਭੁਲਾਈ, ਜਿਸ ਤੂੰ ਦੇਵੈ ਤਿਸਹਿ ਬੁਝਾਈ। ਹੇ ਪਰਮੇਸ਼ਰ, ਸਾਰੀ ਸ੍ਰਿਸ਼ਟੀ ਤੈ ਕਹੀਏ ਤੁਸਾਂ ਨੇ ਹੀ ਪੈਦਾ ਕੀਤੀ ਹੈ, ਆਪ ਹੀ ਭਰਮ ਸੰਸਿਆਂ ਦੇ ਵਿੱਚ ਪਾ ਕੇ ਭੁਲਾ ਛੱਡੀ ਹੈ। ਜਿਸ ਨੂੰ ਤੁਸੀਂ ਆਪਣਾ ਨਾਮ ਦਿੰਦੇ ਹੋ, ਉਸੇ ਨੂੰ ਹੀ ਤੁਹਾਡੇ ਸਰੂਪ ਦੀ ਬੂਝ ਸਮਝ ਪੈ ਜਾਂਦੀ ਹੈ। ਸਤਿਗੁਰ ਮਿਲੈ ਤਾਂ ਸਹਸਾ ਜਾਈ, ਕਿਸ ਹਉ ਪੂਜੋ ਦੂਜਾ ਨਦਰ ਨ ਆਈ। ਹੇ ਮਹਾਰਾਜ, ਜੇਕਰ ਸ੍ਰਿਸ਼ਟੀ ਦੇ ਜੀਵ ਸਤਿਗੁਰਾਂ ਨਾਲ ਮਿਲ ਪੈਣ ਤਦ ਇਹਨਾਂ ਦਾ ਸੰਸਾ ਭਰਮ ਨਿਵਰਤ ਹੋ ਜਾਂਦਾ ਹੈ। ਹੇ ਮਹਾਰਾਜ, ਮੈਂ ਤੁਹਾਡੇ ਤੋਂ ਬਿਨਾਂ ਕਿਸ ਨੂੰ ਪੂਜਣਾ ਕਰਾਂ? ਮੇਰੀ ਤਾਂ ਦ੍ਰਿਸ਼ਟੀ ਵਿੱਚ ਹੋਰ ਦੂਸਰਾ ਕੋਈ ਆਉਂਦਾ ਹੀ ਨਹੀਂ। ਫਿਰ ਪਰਮੇਸ਼ਰ ਨੇ ਕਿਹਾ ਕਿ ਨਾਮਦੇਵ, ਤੇਰੇ ਇਹ ਨਾਲ ਇਹ ਪੰਡਤ ਈਰਖਾ ਕਿਉਂ ਕਰਦੇ ਆ? ਤਾਂ ਨਾਮਦੇਵ ਜੀ ਨੇ ਕਿਹਾ ਕਿ ਇਹ ਮੈਨੂੰ ਆਖਦੇ ਹਨ ਕਿ ਪੱਥਰ ਦੀ ਮੂਰਤੀ ਦੀ ਪੂਜਾ ਕਰਿਆ ਕਰ, ਪਰ ਏਕੈ ਪਾਥਰ ਕੀਜੈ ਭਾਉ, ਦੂਜੈ ਪਾਥਰ ਧਰੀਐ ਪਾਉ। ਹਾਂ, ਇੱਕ ਪੱਥਰ ਨੂੰ ਤਾਂ ਠਾਕੁਰ ਬਣਾ ਕੇ ਉਸ ਵਿੱਚ ਭਾਉ ਪ੍ਰੇਮ ਕਰਿਆ ਕਰ ਜਾਂਦਾ ਤੇ ਦੂਸਰੇ ਪੱਥਰ ਭਾਵ ਸਿਲਾ ਉੱਪਰ ਲੋਕ ਪੈਰ ਧਰ ਧਰ ਕੇ ਬੈਠ ਜਾਂਦੇ, ਅੱਗੇ ਲੰਘਦੇ। ਜੇ ਉਹ ਦੇਵ ਤਾਂ ਉਹ ਭੀ ਦੇਵਾ, ਕਹਿ ਨਾਮਦੇਵ ਹਮ ਹਰ ਕੀ ਸੇਵਾ। ਹੇ ਮਹਾਰਾਜ, ਜੇਕਰ ਉਹ ਪਹਿਲਾ ਪੱਥਰ ਦੇਵਤਾ ਹੈ ਤਦ ਫਿਰ ਉਹ ਦੂਸਰਾ ਪੱਥਰ ਵੀ ਦੇਵਾ ਦੇਵਤਾ ਮੰਨਣਾ ਚਾਹੀਦਾ। ਭਗਤ ਨਾਮਦੇਵ ਜੀ ਕਥਨ ਕਰਦੇ ਹਨ ਕਿ ਹੇ ਪਰਮੇਸ਼ਰ, ਅਸੀਂ ਤਾਂ ਸਾਰੇ ਭਰਮ ਛੱਡ ਕਰਕੇ ਤੁਹਾਡੇ ਚਰਨਾਂ ਦੀ ਸੇਵਾ ਟਹਿਲ ਕਰਦੇ ਹਾਂ, ਭਾਵ ਤੁਹਾਡਾ ਹੀ ਸਿਮਰਨ ਭਜਨ ਕਰਦੇ ਹਾਂ। ਗੂਜਰੀ ਮਹੱਲਾ ਗੂਜਰੀ ਘਰ ਪਹਿਲਾ। ਭਗਤ ਨਾਮਦੇਵ ਜੀ ਨੂੰ ਕੁਝ ਜਗਿਆਸੂ ਮਹਾਤਮਾ ਨੇ ਆਣ ਕਰਕੇ ਪੁੱਛਿਆ ਕਿ ਪਰਮੇਸ਼ਰ ਦਾ ਸਰੂਪ ਕਿਹੋ ਜਿਹਾ ਹੈ? ਤਦ ਸੁਣ ਕੇ ਭਗਤ ਨਾਮਦੇਵ ਜੀ ਗੂਜਰੀ ਰਾਗ ਅੰਦਰ ਪਹਿਲੇ ਘਰ ਸੁਰਤਾਲ ਵਿੱਚ ਉਚਾਰਨ ਕਰਦੇ ਹਨ। ਸੋ ਇਸ ਨੂੰ ਗੂਜਰੀ ਕਰਕੇ ਬੋਲਣਾ, ਦੁਲੈਂਕੜ ਲੱਗੇ ਆ, ਗੁਜਰੀ ਨਹੀਂ ਕਹਿਣਾ। ਮਲੈ ਨ ਲਾਛੈ ਪਾਰਮਲੋ ਪਰਮ ਲਿਓ ਬੈਠੋ ਰੀ ਆਏ। ਹੇ ਮਹਾਤਮਾ ਰੂਪ ਸਖੀਓ, ਉਸ ਪਰਮੇਸ਼ਰ ਨੂੰ ਪਾਪਾਂ ਰੂਪੀ ਮੈਲ ਦਾ ਲਾਛੈ ਲੱਛਣ ਭਾਵ ਚਿੰਨ੍ਹ ਨਹੀਂ ਲੱਗਦਾ, ਉਸ ਨੂੰ ਮਾਇਕੀ ਮਲ ਦਾ ਲਾਛੈ ਦੋਸ਼ ਕਲੰਕ ਨਹੀਂ ਲੱਗਦਾ ਤੇ ਅਵਿਦਿਆ ਰੂਪੀ ਮਲੋ ਮੈਲ ਤੋਂ ਵੀ ਪਾਰ ਪਰੇ ਹੈ ਅਤੇ ਪਰਮਲਿਓ ਚੰਦਨ ਦੀ ਸੁਗੰਧੀ ਵਾਂਗ ਸਾਰਿਆਂ ਦੇ ਅੰਤঃਕਰਨ ਵਿੱਚੋਂ ਆਈ ਕਹੀਏ ਆ ਕੇ ਬੈਠੋ ਸਥਿਤ ਹੋਇਆ ਹੈ। ਆਵਤ ਕਿਨੈ ਨ ਪੇਖਿਓ ਕਵਨੈ ਜਾਣੈ ਰੀ ਬਾਈ।
ਰੀ ਬਾਈ ਤੋਂ ਭਾਵ ਹੇ ਮਹਾਤਮਾ ਰੂਪ ਇਸਤਰੀਓ, ਇਸ ਸ੍ਰਿਸ਼ਟੀ ਵਿੱਚ ਉਸ ਪ੍ਰਭੂ ਦੀ ਚੇਤਨ ਸੱਤਾ ਪਰਮੇਸ਼ਰ ਨੂੰ ਆਉਂਦਿਆਂ ਹੋਇਆਂ ਕਿਸੇ ਨੇ ਨਹੀਂ ਵੇਖਣਾ ਕੀਤਾ ਅਤੇ ਕੌਣ ਜਾਣ ਸਕੇ ਕਿ ਉਹ ਕਿਵੇਂ ਆਇਆ ਹੋਇਆ। ਕੌਣ ਕਹੈ ਕਿਣ ਬੂਝੀਐ ਰਮਈਆ ਆਕੁਲ ਰੀ ਬਾਈ ਰਹਾਉ। ਰੀ ਬਾਈ ਹੇ ਮਹਾਤਮਾ ਰੂਪ ਸਖੀਓ ਇਸਤਰੀਓ, ਕੌਣ ਕਿਹੜਾ ਉਸ ਦੇ ਸਰੂਪ ਨੂੰ ਕਥਨ ਕਰ ਸਕਦਾ ਅਤੇ ਕਿਣ ਕਹੀਏ ਕਿਸਨੇ ਉਸ ਸਰੂਪ ਨੂੰ ਬੁੱਝਣਾ ਕੀਤਾ। ਉਹ ਰਮਈਆ ਰਮਿਆ ਹੋਇਆ ਪਰਮੇਸ਼ਰ ਤਾਂ ਸਭ ਆਕੁਲ ਆਕੁਲ ਕੁਲ ਕੁਲਾਂ ਤੋਂ ਰਹਿਤ ਸਾਰੇ ਪਰਿਪੂਰਨ ਹੋ ਰਿਹਾ। ਰਹਾਉ। ਹੁਣ ਅੱਗੇ ਤਿੰਨ ਦ੍ਰਿਸ਼ਟਾਂਤ ਦੇ ਕੇ ਪ੍ਰਭੂ ਦੇ ਆਉਣ ਬਾਰੇ ਸਮਝਾਉਂਦੇ ਆ। ਜਿਉ ਆਕਾਸੈ ਪੰਖੀਅਲੋ ਖੋਜ ਨਿਰਖਿਓ ਨ ਜਾਈ। ਹਾਂ, ਜਿਵੇਂ ਆਕਾਸ਼ ਵਿੱਚ ਪੰਛੀ ਉੱਡਦਾ ਹੋਵੇ ਤੇ ਉਸ ਦੀ ਪੈੜ ਦੇਖੀ ਨਹੀਂ ਜਾ ਸਕਦੀ। ਜਿਉ ਜਲ ਮਾਝੈ ਮਾਛਲੋ ਮਾਰਗ ਪੇਖਣੋ ਨ ਜਾਈ। ਹਾਂ, ਜਿਵੇਂ ਜਲ ਪਾਣੀ ਦੇ ਮਾਝੈ ਵਿੱਚ ਮਾਛਲੋ ਮੱਛ ਹੁੰਦਾ, ਪਰ ਉਸ ਦਾ ਮਾਰਗ ਰਸਤਾ ਤਾਂ ਨਹੀਂ ਵੇਖਿਆ ਜਾ ਸਕਦਾ, ਕਿਸ ਰਸਤੇ ਗਿਆ ਉਹ। ਜਿਉ ਆਕਾਸੈ ਘੜੂਅਲੋ ਮ੍ਰਿਗ ਤ੍ਰਿਸ਼ਨਾ ਭਰਿਆ। ਹਾਂ, ਜਿਵੇਂ ਕੋਈ ਕਹੇ ਕਿ ਆਕਾਸ਼ ਵਿੱਚ ਮ੍ਰਿਗ ਤ੍ਰਿਸ਼ਨਾ ਦੇ ਜਲ ਨਾਲ ਘੜੂਅਲੋ ਘੜਾ ਭਰ ਕੇ ਰੱਖਿਆ ਹੈ। ਨਾਮੇ ਚੇ ਸੁਆਮੀ ਬੀਠਲੋ ਜਿਨ ਤੀਨੈ ਜਰਿਆ। ਭਗਤ ਨਾਮਦੇਵ ਜੀ ਕਥਨ ਕਰਦੇ ਹਨ ਕਿ ਜੋ ਸਾਡੇ ਜਨਾਂ ਦੇ ਸੁਆਮੀ ਮਾਲਕ ਬੀਠਲੋ ਬੀਠਲ ਭਗਵਾਨ waheguru ਹਨ, ਜਿਨ੍ਹਾਂ ਵਿੱਚ ਇਹ ਉੱਪਰ ਕਥੇ ਤਿੰਨੇ ਦ੍ਰਿਸ਼ਟਾਂਤ ਕਲਪਤ ਹੀ ਜੜੇ ਹੋਏ ਆ। ਅਰਥਾਤ ਜਿਵੇਂ ਆਕਾਸ਼ ਵਿੱਚ ਉੱਡਦੇ ਪੰਛੀ ਦੀ ਪੈੜ ਨੂੰ ਕਿਸੇ ਨੇ ਨਹੀਂ ਵੇਖਿਆ, ਜਿਸ ਪ੍ਰਕਾਰ ਪਾਣੀ ਵਿੱਚ ਮੱਛ ਦੇ ਰਸਤੇ ਨੂੰ ਕਿਸੇ ਨੇ ਨਹੀਂ ਵੇਖਿਆ ਕਿ ਕਿੱਥੋਂ ਆਇਆ ਤੇ ਕਿੱਥੇ ਜਾਣਾ, ਇਉਂ ਪਰਮੇਸ਼ਰ ਨੂੰ ਵੀ ਕੋਈ ਨਹੀਂ ਜਾਣ ਸਕਦਾ ਕਿ ਉਸ ਦਾ ਦੇਸ਼ ਕਾਲ ਕੀ ਹੈ। ਸਰਬ ਥਾਈਂ ਵਿਆਪਕ ਹੋਣ ਕਰਕੇ ਉਸ ਦਾ ਕੋਈ ਦੇਸ਼ ਨਹੀਂ, ਸਾਰਿਆਂ ਸਮਿਆਂ ਵਿੱਚ ਹੋਣ ਕਰਕੇ ਉਸ ਦਾ ਕੋਈ ਕਾਲ ਨਹੀਂ ਕਿਹਾ ਜਾ ਸਕਦਾ, ਉਹ ਸਦਾ ਨਿਰਲੇਪ ਹੈ। ਭਾਵ ਜਿਵੇਂ ਮ੍ਰਿਗ ਤ੍ਰਿਸ਼ਨਾ ਦਾ ਜਲ ਦਿਸਦਾ ਤਾਂ ਹੈ ਪਰ ਅਸਲ ਵਿੱਚ ਨਹੀਂ ਹੁੰਦਾ, ਇਉਂ ਸਾਰਾ ਸੰਸਾਰ ਪ੍ਰਭੂ ਦੀ ਚੇਤਨ ਸੱਤਾ ਦੁਆਰਾ ਹਰਕਤ ਵਿੱਚ ਹੋ ਰਿਹਾ, ਭਾਵ ਆਪ ਵਿੱਚ ਪ੍ਰਤੀਤ ਹੋ ਰਿਹਾ, ਉਹ ਆਪ ਇਸ ਵਿੱਚੋਂ ਨਿਰਲੇਪ ਹੈ। ਗੂਜਰੀ ਸ੍ਰੀ ਰਵਿਦਾਸ ਜੀ ਕੇ ਪਦੇ ਘਰ ਤੀਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਸ੍ਰੀ guru granth sahib ji ਵਿੱਚ ਗੂਜਰੀ ਰਾਗ ਦੇ ਅੰਦਰ ਸ੍ਰੀ ਸ਼੍ਰੋਮਣੀ ਭਗਤ ਰਵਿਦਾਸ ਜੀ ਦੇ ਪਦੇ ਰਾਗ ਦੇ ਤੀਸਰੇ ਘਰ ਸੁਰਤਾਲ ਵਿੱਚ ਦਰਜ ਕਰਦੇ ਹਨ।
ਇੱਕ ਅਦਵੈਤ ਸਰੂਪ ਪਰਮੇਸ਼ਰ ਪ੍ਰਭੂ waheguru ਜੀ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪਾਇਆ ਜਾਂਦਾ ਹੈ। ਭਗਤ ਰਵਿਦਾਸ ਜੀ ਇਸ ਸ਼ਬਦ ਵਿੱਚ ਆਪਣਾ ਆਪ ਅਰਪਣ ਰੂਪ ਪਰਮੇਸ਼ਰ ਦੀ ਪੂਜਾ ਬਾਰੇ ਕਥਨ ਕਰਦੇ ਹਨ। ਇਸ ਤੋਂ ਇਲਾਵਾ ਹੋਰ ਪੂਜਾ ਤਾਂ ਇਉਂ ਹੈ। ਦੂਧ ਤਾਂ ਬਛਰੈ ਥਨਹੁ ਬਿਟਾਰਿਓ, ਫੂਲ ਭਵਰ ਜਲ ਮੀਨ ਬਿਗਾਰਿਓ। ਦੁੱਧ ਨੂੰ ਤਾਂ ਵੱਛੇ ਨੇ ਪਹਿਲਾਂ ਹੀ ਥਣਾਂ ਤੋਂ ਚੁੰਘ ਕੇ ਬਿਟਾਰਿਓ ਵਿਗਾੜ ਦਿੱਤਾ, ਜੂਠਾ ਕਰ ਦਿੱਤਾ ਹੈ। ਫੁੱਲਾਂ ਨੂੰ ਭੌਰਿਆਂ ਨੇ ਪਹਿਲਾਂ ਹੀ ਸੁੰਘ ਕੇ ਜੂਠਾ ਕਰ ਦਿੱਤਾ ਹੈ। ਸੋ ਜਲ ਪਾਣੀ ਨੂੰ ਮੀਨ ਮੱਛੀਆਂ ਨੇ ਪਹਿਲਾਂ ਹੀ ਬਿਗਾਰਿਓ ਵਿਗਾੜ ਦਿੱਤਾ। ਫਿਰ ਇਹਨਾਂ ਨਾਲ ਪਰਮੇਸ਼ਰ ਦੀ ਪੂਜਾ ਕਿਵੇਂ ਕਰੀਏ? ਭਾਵ ਨਹੀਂ ਕਰ ਸਕਦੇ। ਮਾਈ ਗੋਬਿੰਦ ਪੂਜਾ ਕਹਾ ਲੈ ਚਰਾਵੋ। ਹੇ ਮਾਈ, ਮਾਤਾ ਪਿਤਾ ਰੂਪ ਸੰਤ ਜਨੋ, ਪਰਮੇਸ਼ਰ ਦੀ ਪੂਜਾ ਲਈ ਮੈਂ ਕਿੱਥੋਂ ਤੇ ਕੀ ਕੀ ਚੀਜ਼ਾਂ ਲੈ ਕੇ ਚੜਾਉਣਾ ਕਰਾਂ? ਅਵਰ ਨ ਫੂਲ ਅਨੂਪਨ ਪਾਵੋ ਰਹਾਉ। ਹਾਂ, ਹੋਰ ਅਜਿਹੇ ਫੂਲ ਫੁੱਲ ਨਹੀਂ ਹਨ ਜਿਨ੍ਹਾਂ ਨੂੰ ਭੌਰਿਆਂ ਆਦਿ ਨੇ ਨਾ ਸੁੰਘਿਆ ਹੋਵੇ। ਉਹਨਾਂ ਅਨੂਪਨ ਉਪਮਾ ਤੋਂ ਰਹਿਤ ਫੁੱਲਾਂ ਨੂੰ ਮੈਂ ਪਾਉਣਾ ਕਰਾਂ, ਭਾਵ ਕਿਤੇ ਵੀ ਸਾਫ਼ ਤੇ ਪਵਿੱਤਰ ਫੁੱਲ ਨਹੀਂ ਹਨ। ਰਹਾਉ ਵਿਸਰਾਮ ਦੇ ਕੇ ਭਗਤ ਨਾਮਦੇਵ ਜੀ ਅੱਗੇ ਕਿਰਪਾ ਕਰਦੇ ਹਨ। ਮੈਂ ਲਾਗਰ ਬੇਰੇ ਹੈ ਭੁਯੰਗਾ, ਬਿਖ ਅੰਮ੍ਰਿਤ ਬਸਹਿ ਇਕ ਸੰਗਾ। ਫਿਰ ਮੈਂ ਲਾਗਰ 52 ਚੰਦਨ ਵੀ ਭੁਯੰਗਾ ਸੱਪਾਂ ਨੇ ਬੇਰੇ ਵੇੜਿਆ ਹੋਇਆ, ਭਾਵ ਸੱਪ ਉਸ ਨਾਲ ਲਿਪਟੇ ਰਹਿੰਦੇ, ਅਰਥਾਤ ਚੰਦਨ ਵੀ ਸੁੱਚਾ ਨਹੀਂ ਰਿਹਾ। ਫਿਰ ਪ੍ਰਸ਼ਨ ਸੀ, ਹੇ ਰਵਿਦਾਸ ਜੀ, ਫਿਰ 14 ਰਤਨਾਂ ਵਿੱਚੋਂ ਅੰਮ੍ਰਿਤ ਲੈ ਕੇ ਕੀ ਉਸ ਅੰਮ੍ਰਿਤ ਦੇ ਛਿੜਕਣ ਨਾਲ ਪੂਜਾ ਨਹੀਂ ਹੋ ਸਕਦੀ? ਤਾਂ ਦੱਸਦੇ ਆ, ਬਿਖ ਜ਼ਹਿਰ ਤੇ ਅੰਮ੍ਰਿਤ ਇੱਕ ਸੰਗਾ, ਇਕੱਠੇ ਹੀ ਵੱਸਦੇ ਆ। ਭਾਵ ਸਮੁੰਦਰ ਮੰਥਨ ਸਮੇਂ ਅੰਮ੍ਰਿਤ ਦੇ ਨਾਲ ਹੀ ਜ਼ਹਿਰ ਨਿਕਲਿਆ ਸੀ ਤੇ ਦੋਵੇਂ ਇੱਕੋ ਥਾਂ ਹੀ ਵੱਸਦੇ ਆ। ਇਸ ਕਰਕੇ ਅੰਮ੍ਰਿਤ ਨੂੰ ਵੇਹੋ ਦਾ ਕੁਸੰਗ ਹੋਣ ਕਰਕੇ ਅਸੀਂ ਇਸ ਦੇਵਤਿਆਂ ਦੇ ਅੰਮ੍ਰਿਤ ਨਾਲ ਵੀ ਪੂਜਾ ਨਹੀਂ ਕਰ ਸਕਦੇ। ਹੇ ਰਵਿਦਾਸ ਜੀ, ਫਿਰ ਧੂਪ ਦੀਵਾ ਜਗਾ ਕੇ ਭੋਗ ਆਦਿ ਲਵਾ ਕੇ ਪੂਜਾ ਕਰ ਲਿਆ ਕਰੋ। ਫਿਰ ਦੱਸਦੇ ਅੱਗੇ, ਧੂਪ ਦੀਪ ਨਹੀਂ ਬੇਦਹਿ ਬਾਸਾ, ਕੈਸੇ ਪੂਜ ਕਰਹਿ ਤੇਰੀ ਦਾਸਾ। ਧੂਫ ਧਖਾਉਣਾ, ਦੀਵੇ ਜਗਾਉਣੇ, ਨਹੀਂ ਬੇਦਹਿ ਭੋਜਨ ਆਦਿ ਅਰਪਣੇ ਯੋਗ ਪਦਾਰਥ ਸਭ ਬਾਸਾ ਕੀਏ ਬਹੇ ਆ। ਹੇ ਮਹਾਰਾਜ, ਫਿਰ ਅਸੀਂ ਦਾਸਾ ਸੇਵਕ ਤੁਹਾਡੀ ਇਹਨਾਂ ਜੂਠੀਆਂ ਚੀਜ਼ਾਂ ਨਾਲ ਕਿਵੇਂ ਪੂਜਾ ਕਰੀਏ? ਇਹਨਾਂ ਜੂਠੀਆਂ ਚੀਜ਼ਾਂ ਨਾਲ ਤੁਹਾਡਾ ਪੂਜਣ ਨਹੀਂ ਬਣਦਾ।
ਤਨ ਮਨ ਅਰਪਉ ਪੂਜ ਚਰਾਵੋ, ਗੁਰ ਪ੍ਰਸਾਦ ਨਿਰੰਜਨ ਪਾਵੋ। ਆਪਣੇ ਤਨ ਸਰੀਰ ਦਾ ਅਭਿਮਾਨ ਛੱਡ ਕੇ ਤੇ ਮਨ ਅੰਤঃਕਰਨ ਦੀ ਮਨੌਤ ਛੱਡ ਕੇ ਪਰਮੇਸ਼ਰ ਦੇ ਚਰਨਾਂ ਵਿੱਚ ਅਰਪਣ ਕਰ ਦੇਣਾ। ਅਸੀਂ ਤਾਂ ਇਹੋ ਹੀ ਪੂਜਾ ਚੜ੍ਹਾਉਣੀ ਕਰਦੇ ਹਾਂ। ਜੇਕਰ ਗੁਰਾਂ ਦੀ ਪ੍ਰਸਾਦ ਕਿਰਪਾ ਹੋ ਜਾਵੇ ਤਦ ਇਸ ਪੂਜਾ ਨਾਲ ਨਿਰੰਜਨ ਸ਼ੁੱਧ ਸਰੂਪ ਪ੍ਰਭੂ ਨੂੰ ਪਾ ਲਵਾਂਗਾ। ਪੂਜਾ ਅਰਚਾ ਆਹਿ ਨ ਤੋਰੀ, ਕਹਿ ਰਵਿਦਾਸ ਕਵਨ ਗਤ ਮੋਰੀ। ਹੇ ਮਹਾਰਾਜ ਜੀ, ਇਸ ਤੋਂ ਇਲਾਵਾ ਮੇਰੇ ਪਾਸੋਂ ਤੁਹਾਡੀ ਹੋਰ ਕੋਈ ਪੂਜਾ ਤੇ ਅਰਚਾ ਸੇਵਾ ਨਹੀਂ ਹੋ ਸਕਦੀ। ਹੋਰ ਕੋਈ ਪੂਜਾ ਤੇ ਅਰਚਾ ਚੰਦਨ ਦੇ ਛਿੜਕਣ ਆਦਿ ਦੀ ਮੈਨੂੰ ਚਾਹਨਾ ਨਹੀਂ ਹੈ। ਭਗਤ ਰਵਿਦਾਸ ਜੀ ਕਥਨ ਕਰਦੇ ਹਨ ਕਿ ਹੇ ਮਹਾਰਾਜ, ਫਿਰ ਮੋਰੀ ਮੇਰੀ ਕਵਨ ਕੀ ਗਤ ਗਤੀ ਹਾਲਤ ਹੋਵੇਗੀ। ਭਗਤ ਜੀ ਨੇ ਇਹ ਨਿਮਰਤਾ ਦੇ ਨਾਲ ਬਚਨ ਕਹੇ ਹਨ, ਕਿਉਂਕਿ ਆਪ ਪਹਿਲਾਂ ਹੀ ਸ਼ਬਦ ਦੇ ਚੌਥੇ ਅੰਕ ਵਿੱਚ ਕਿਹਾ ਹੈ ਕਿ ਤਨ ਮਨ ਦਾ ਅਰਪਣਾ ਪੂਜਾ ਚੜਾਉਣੀ ਆ ਤੇ ਗੁਰਾਂ ਦੀ ਕਿਰਪਾ ਨਾਲ ਪਰਮੇਸ਼ਰ ਨੂੰ ਪਾਉਂਦੇ ਹਾਂ। ਗੂਜਰੀ ਸ੍ਰੀ ਤਰਲੋਚਨ ਜੀਓ ਕੇ ਪਦੇ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਸ੍ਰੀ guru granth sahib ji ਵਿੱਚ ਗੂਜਰੀ ਰਾਗ ਦੇ ਅੰਦਰ ਸ੍ਰੀ ਸ਼੍ਰੋਮਣੀ ਭਗਤ ਤਰਲੋਚਨ ਜੀ, ਜੋ ਤ੍ਰਿ ਤਿੰਨਾਂ ਲੋਕਾਂ ਅੰਦਰ ਆਪਣੇ ਲੋਚਨ ਨੇਤਰਾਂ ਨਾਲ ਦ੍ਰਿਸ਼ਟਾ ਰੂਪ ਬ੍ਰਹਮ ਨੂੰ ਦੇਖਣ ਵਾਲੇ ਤਰਲੋਚਨ ਭਗਤ ਹਨ, ਉਹਨਾਂ ਦੇ ਪਦੇ ਰਾਗ ਦੇ ਪਹਿਲੇ ਘਰ ਸੁਰਤਾਲ ਵਿੱਚ ਉਚਾਰਨ ਕਰਦੇ ਹਨ। ਇੱਕ ਜੋ ਅਦੁੱਤੀ ਬ੍ਰਹਮ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ। ਸੋ ਇਸ ਸ਼ਬਦ ਦੀ ਜੋ ਥਾਨਕਾ ਹੈ, ਇੱਕ ਦਿਨ ਭਗਤ ਤਰਲੋਚਨ ਜੀ ਦੇ ਪਾਸ ਇੱਕ ਜੈ ਚੰਦ ਬ੍ਰਾਹਮਣ, ਇੱਕ ਸੰਨਿਆਸੀ ਕਾਪਰੀਆ ਉਦਾਸੀ ਤੇ ਇੱਕ ਜੋਗੀ ਆਇਆ। ਉਹ ਸਾਰੇ ਆਪੋ ਆਪਣੇ ਭੇਖ ਨੂੰ ਹੀ ਚੰਗਾ ਕਹਿਣ ਤੇ ਦੂਸਰਿਆਂ ਨੂੰ ਆਖਣ ਕਿ ਤੁਸੀਂ ਆਪਣਾ ਭੇਖ ਛੱਡ ਕੇ ਸਾਡੇ ਭੇਖ ਵਿੱਚ ਆ ਜਾਵੋ। ਇਹ ਸੁਣ ਕੇ ਭਗਤ ਤਰਲੋਚਨ ਜੀ ਸ਼ਬਦ ਕਥਨ ਕਰਦੇ ਹਨ। ਅੰਤਰ ਮਲ ਨਿਰਮਲ ਨਹੀਂ ਕੀਨਾ, ਬਾਹਰ ਭੇਖ ਉਦਾਸੀ। ਹੇ ਭਾਈ, ਜੇਕਰ ਅੰਦਰ ਪਾਪਾਂ ਜਾਂ ਅਵਿਦਿਆ ਰੂਪੀ ਮੈਲ ਲੱਗੀ ਹੋਈ ਹੈ, ਮਨ ਨੂੰ ਇਸ ਮੈਲ ਤੋਂ ਰਹਿਤ ਨਿਰਮਲ ਸ਼ੁੱਧ ਨਹੀਂ ਕੀਤਾ ਅਤੇ ਬਾਹਰੋਂ ਸਰੀਰ ਉੱਪਰ ਉਦਾਸੀਆਂ ਵਾਲਾ ਲਿਬਾਸ ਧਾਰਨ ਕੀਤਾ ਹੋਇਆ ਹੈ, ਅਜਿਹਾ ਉਦਾਸੀ ਹੋਣਾ ਵਿਅਰਥ ਹੀ ਹੈ। ਹਿਰਦੈ ਕਮਲ ਘਟ ਬ੍ਰਹਮ ਨ ਚੀਨਾ, ਕਾਹੇ ਭਇਆ ਸੰਨਿਆਸੀ। ਹਾਂ, ਜਿਸ ਨੇ ਆਪਣੇ ਘਟ ਸਰੀਰ ਵਿੱਚ ਹਿਰਦੇ ਰੂਪੀ ਕਮਲ ਅੰਦਰ ਬ੍ਰਹਮ ਪਰਮੇਸ਼ਰ ਨੂੰ ਚੀਨਾ ਜਾਣਿਆ ਨਹੀਂ ਹੈ, ਫਿਰ ਉਹ ਕਿਸ ਵਾਸਤੇ ਸੰਨਿਆਸੀ ਹੋ ਗਿਆ? ਭਾਵ ਉਸ ਦਾ ਸੰਨਿਆਸੀ ਹੋਣਾ ਨਿਸਫਲ ਹੈ। ਭਰਮੇ ਭੂਲੀ ਰੇ ਜੈ ਚੰਦਾ, ਨਹੀਂ ਨਹੀਂ ਚੀਨਿਆ ਪਰਮਾਨੰਦਾ ਰਹਾਉ।
ਰੇ ਜੈ ਚੰਦਾ, ਹੇ ਜੈ ਚੰਦ ਬ੍ਰਾਹਮਣ, ਤੇਰੀ ਬਿਰਤੀ ਵੀ ਭਰਮ ਵਿੱਚ ਹੀ ਭੁੱਲੀ ਹੋਈ ਆ। ਤੂੰ ਪਰਮਾਨੰਦਾ, ਵੱਡੇ ਆਨੰਦ ਸਰੂਪ ਨੂੰ ਗੁਰਾਂ ਦੁਆਰਾ ਵੀ ਨਹੀਂ ਜਾਣਿਆ, ਵੇਦਾਂ ਸ਼ਾਸਤਰਾਂ ਕਰਕੇ ਵੀ ਨਹੀਂ ਜਾਣਿਆ। ਉਸ ਨੂੰ ਜਾਣਨ ਕਰਕੇ ਤੈਨੂੰ ਚੰਦਾ ਚੰਦਰਮਾ ਦੀ ਨਿਆਈਂ ਵਿਰਾਗ ਹੋਣਾ ਸੀ, ਸਭ ਲੋਕਾਂ ਵਿੱਚ ਤੇਰੀ ਜੈ ਜੈਕਾਰ ਹੋਣੀ ਸੀ, ਪਰ ਤੂੰ ਆਪਣੀ ਬਿਰਤੀ ਨੂੰ ਭਰਮ ਵਿੱਚ ਭੁਲਾ ਕੇ ਉਸ ਪਰਮ ਆਨੰਦ ਸਰੂਪ ਨੂੰ ਮਨ ਬਾਣੀ ਸਰੀਰ ਕਰਕੇ ਜਾਣਿਆ ਹੀ ਨਹੀਂ। ਉਸ ਵੇਲੇ ਜੋਗੀ ਕਹਿਣ ਲੱਗਾ ਕਿ ਜੋਗ ਮਤ ਹੀ ਸਭ ਤੋਂ ਸ੍ਰੇਸ਼ਟ ਹੈ। ਤਦ ਭਗਤ ਜੀ ਕਹਿਣ ਲੱਗੇ, ਘਰ ਘਰ ਖਾਇਆ ਪਿੰਡ ਵਧਾਇਆ ਖਿੰਥਾ ਮੁੰਦਾ ਮਾਇਆ। ਹੇ ਜੋਗੀ, ਜੋ ਤੂੰ ਘਰਾਂ ਘਰਾਂ ਵਿੱਚੋਂ ਮੰਗ ਕੇ ਪਦਾਰਥ ਖਾਣਾ ਕੀਤਾ ਤੇ ਆਪਣਾ ਪਿੰਡ ਸਰੀਰ ਬਹੁਤਾ ਵਧਾ ਲਿਆ, ਢਿੱਡ ਮੋਟਾ ਕਰ ਲਿਆ, ਗਲ ਵਿੱਚ ਖਿੰਥਾ ਗੋਦੜੀ, ਕੰਨਾਂ ਵਿੱਚ ਮੁੰਦਰਾਂ ਵੀ ਪਾ ਲਈਆਂ, ਪਰ ਮਨ ਮਾਇਆ ਵਿੱਚ ਹੀ ਲੱਗਾ ਰਿਹਾ। ਭੂਮ ਮਸਾਣ ਕੀ ਭਸਮ ਲਗਾਈ, ਗੁਰ ਬਿਨ ਤਤ ਨ ਪਾਇਆ। ਭੂਮ ਮਸਾਣ, ਸ਼ਮਸ਼ਾਨ ਭੂਮੀ ਦੀ ਅਪਵਿੱਤਰ ਭਸਮ ਸੁਆਹ ਆਪਣੇ ਪਿੰਡੇ ਤੇ ਲਾ ਲਈ, ਪਰ ਇਹ ਸਭ ਵਿਅਰਥ ਆ, ਕਿਉਂਕਿ ਗੁਰੂ ਧਾਰਨ ਕਰੇ ਤੋਂ ਬਗੈਰ ਕਿਸੇ ਨੇ ਵੀ ਤਤ ਸਾਰ ਸਰੂਪ ਪ੍ਰਭੂ ਨੂੰ, ਪਰਮੇਸ਼ਰ ਨੂੰ ਨਹੀਂ ਪਾਉਣਾ ਕੀਤਾ। ਕਾਏ ਜਪਹੁ ਰੇ ਕਾਇ ਤਪਹੁ ਰੇ ਕਾਇ ਬਿਲੋਵਹੁ ਪਾਣੀ। ਹੇ ਭਾਈ, ਪਖੰਡ ਦੇ ਸਹਿਤ ਹੋ ਕੇ ਕਿਸ ਵਾਸਤੇ ਜਾਪ ਕਰਦੇ ਹੋ? ਭਾਈ, ਕਾਏ ਕਿਸ ਵਾਸਤੇ ਤਪ ਕਰਦੇ ਹੋ, ਤਪਦੇ ਹੋ, ਅਤੇ ਕਿਸ ਵਾਸਤੇ ਸਕਾਮ ਕਰਮਾਂ ਰੂਪੀ ਪਾਣੀ ਬਿਲੋਵੋ ਰਿੜਕਣਾ ਕਰਦੇ ਹੋ? ਲੱਖ 84 ਜਿਨ ਉਪਾਈ ਸੋ ਸਿਮਰਹੁ ਨਿਰਬਾਣੀ। ਹਾਂ, ਜਿਸ ਪਰਮੇਸ਼ਰ ਨੇ 84 ਲੱਖ ਜੂਨ ਪੈਦਾ ਕੀਤੀ ਹੈ, ਉਸ ਸਮਰੱਥ ਤੇ ਨਿਰਬਾਣੀ ਨਿਰਬੰਧ ਪ੍ਰਭੂ ਨੂੰ ਸਿਮਰਨਾ ਕਰੋ। ਕਾਇ ਕਮੰਡਲ ਕਾਪੜੀਆ ਰੇ 8 60 ਕਾਇ ਫਿਰਾਹੀ। ਹੇ ਕਾਪੜੀਆ, ਭਗਵੇਂ ਭੇਖ ਬਣਾਉਣ ਵਾਲੇ ਸਾਧੂ ਜੋਗੀ, ਆਪਣੇ ਹੱਥ ਵਿੱਚ ਕਮੰਡਲ ਪਾਣੀ ਦਾ ਪਾਤਰ ਕਿਸ ਵਾਸਤੇ ਫੜਿਆ ਹੈ ਤੇ 68 68 ਤੀਰਥਾਂ ਉੱਪਰ ਕਿਸ ਲਈ ਫਿਰਾਹੀ ਫਿਰਦਾ ਹੈ? ਬਦਤ ਤਰਲੋਚਨ ਸੁਨ ਰੇ ਪ੍ਰਾਣੀ, ਕਣ ਬਿਨ ਗਾਹੁ ਕੇ ਪਾਹੀ। ਭਗਤ ਤਰਲੋਚਨ ਜੀ ਬਦਤ ਕਈਏ ਕਥਨ ਕਰਦੇ ਹਨ। ਰੇ ਤੋਂ ਭਾਵ ਹੇ ਪ੍ਰਾਣਾਧਾਰੀ ਜੀਵ, ਸੁਣਨਾ ਕਰ, ਕਣ ਦਾਣਿਆਂ ਤੋਂ ਬਿਨ ਬਗੈਰ ਨਾੜ ਨੂੰ ਗਾਹੋ ਗਾਹਣਾ ਕਿਉਂ ਪਾਹੀ ਪਾ ਰਿਆਂ? ਭਾਵ ਕਣਕ ਚਾਵਲ ਆਦਿ ਦੇ ਪੂਲੇ ਜੋ ਦਾਣਿਆਂ ਤੋਂ ਬਿਨਾਂ ਹੋਣ, ਉਸ ਫੂਸ ਨੂੰ ਗਾਹੁਣ ਦਾ ਕੋਈ ਲਾਭ ਨਹੀਂ। ਇਉਂ ਨਾਮ ਰੂਪੀ ਦਾਣੇ ਤੋਂ ਬਗੈਰ ਸਕਾਮ ਕਰਮਾਂ ਜਾਂ ਸਾਧਨਾ ਰੂਪ ਗਾਹੁਣ ਦਾ ਕੋਈ ਲਾਭ ਨਹੀਂ ਹੈ। ਇਸ ਨਾਲ ਮੁਕਤੀ ਰੂਪ ਫਲ ਹੱਥ ਵਿੱਚ ਨਹੀਂ ਆਵੇਗਾ। waheguru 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 Waheguru, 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 Waheguru. Waheguru ji ਕਾ Khalsa, waheguru ਜੀ ਕੀ ਫਤਿਹ।